ਸਤਿਗੁਰ ਦਸਵੇਂ ਪਾਤਸ਼ਾਹ, ਉੱਚੀ ਕਲਗੀ ਵਾਲੇ, ਉੱਚੀ ਕਲਗੀ ਵਾਲੇ ਸਤਿਗੁਰ ਦਸਵੇਂ ਪਾਤਸ਼ਾਹ, ਤੇਰਾ ਜੁਗ ਜੁਗ ਹੋਵੇ, ਤੇਰਾ ਜੁਗ ਜੁਗ ਹੋਵੇ ਰਾਜੀ ਸਵਾਇਆ। ਇਸ ਦੁਨੀਆ ਨੂੰ ਤੂੰ ਪਾਰਿਆ ਵਰਨ ਵਾਸਤੇ, ਇਸ ਦੁਨੀਆ ਨੂੰ ਤੂੰ ਪਾਰਿਆ ਵਰਨ ਵਾਸਤੇ, ਸੋਹਣਾ ਰੂਪ ਧਾਰ ਕੇ, ਸੋਹਣਾ ਰੂਪ ਧਾਰ ਕੇ ਵਿੱਚ ਦੁਨੀਆ ਦੇ ਆਇਆ। ਬੂਟਾ ਸਿੱਖੀ ਵਾਲਾ ਜੀ ਸੁਖਦਾ ਤੇ ਵੇਖ ਕੇ, ਬੂਟਾ ਸਿੱਖੀ ਵਾਲਾ ਜੀ ਸੁਖਦਾ ਤੇ ਵੇਖ ਕੇ, ਖੂਨ ਡੋਲ ਸਵਾ, ਖੂਨ ਡੋਲ ਸਵਾ ਹਰਾ ਕਰਕੇ ਲਾਇਆ। ਹੱਥ ਬੰਨ੍ਹਦੇ ਆ ਪਰ ਅਰਜ਼ਾਂ ਕਰਦੇ ਤੇਰੀਆਂ, ਹੱਥ ਬੰਨ੍ਹਦੇ ਆ ਪਰ ਅਰਜ਼ਾਂ ਕਰਦੇ ਤੇਰੀਆਂ, ਸਾਡੀ ਬੇਨਤੀ ਸੰਗਦੇ, ਸਾਡੀ ਬੇਨਤੀ ਸੰਗਦੇ, ਗੱਜ ਕੇ ਕਹਿ ਦਿਓ ਵਾਹਿਗੁਰੂ ਵਾਹਿਗੁਰੂ।
ਪਰਮ ਤੇ ਸਨਮਾਨਯੋਗ ਜਿੰਨੀਆਂ ਵੀ ਸਿੱਖ ਸੰਗਤਾਂ ਗੁਰੂ ਦਰਬਾਰ ਵਿੱਚ ਬੈਠ ਕੇ ਗੁਰੂ ਕੀ ਗੋਦ ਦਾ ਨਿੱਘ ਮਾਣ ਰਹੇ ਹੋ, ਆਓ ਫਤਿਹ ਦੀ ਸਾਂਝ ਪਾਈਏ। ਚੜ੍ਹਦੀ ਕਲਾ ਵਾਲਾ ਨਾਰਾ ਤੇ ਜੈਕਾਰਾ ਕਰੋ ਜੀ ਬੁਲੰਦ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਵੇਰ ਤੋਂ ਲੈ ਕੇ ਜਦੋਂ ਦੇ ਵੀ ਸੁਨੇਹੇ ਲੱਗੇ ਆ ਨਾ, ਵੱਖ-ਵੱਖ ਪਿੰਡਾਂ ਦੇ ਵਿੱਚੋਂ ਜਿਨ੍ਹਾਂ ਨੂੰ ਗੁਰੂ ਪ੍ਰਤੀ ਦਰਦ ਹੈ, ਆਮ ਨਹੀਂ। ਇੱਕ ਤਾਂ ਮੈਂ ਕਈ ਵਾਰ ਜਦੋਂ ਵੀ ਇੱਥੇ ਆਉਣ ਦਾ ਸਮਾਂ ਮਿਲਦਾ ਹੈ, ਵਾਰ-ਵਾਰ ਝੰਜੋੜਨ ਦਾ ਯਤਨ ਕੀਤਾ ਜਾਂਦਾ ਹੈ। ਕਿੰਨੀ ਵਾਰ ਆਇਆ, ਬੇਨਤੀ ਹੈ ਜਿੰਨੀਆਂ ਸਿੱਖ ਸੰਗਤਾਂ ਗੁਰੂ ਦਰਬਾਰ ਵਿੱਚ ਬੈਠੇ ਹੋ, ਮਨ ਜੋੜ ਕੇ ਬੈਠ ਜਾਈਏ। ਦੂਸਰੀ ਬੇਨਤੀ ਹੈ, ਜਿਹੜੇ ਸਾਹਮਣੇ ਬੈਠੇ ਲੰਗਰ ਛਕ ਰਹੇ, ਲੰਗਰ ਛਕਣ ਲੱਗ ਜਾਂਦੀ ਹੈ। ਬਾਕੀ ਜਿਹੜੇ ਇਰਦ ਗਿਰਦ ਤੁਰੇ ਫਿਰਦੇ ਆ ਨਾ, ਇੱਥੇ ਅਸੀਂ ਕੋਈ ਮੇਲਾ ਦੇਖਣ ਨਹੀਂ ਆਏ। ਅੱਜ ਅਸੀਂ ਭਾਈ ਗੁਰਜੀਤ ਸਿੰਘ ਦੱਸਣ ਆਇਆ ਵੀ ਭਾਈ ਸਾਹਿਬ ਜੀ, ਤੁਸੀਂ ਗੁਰੂ ਗ੍ਰੰਥ ਸਾਹਿਬ ਦਰਦ ਲੈ ਕੇ ਬੌਲੀ ਸਰਕਾਰਾਂ ਦੇ ਕੰਨਾਂ ਦੇ ਉੱਤੇ, ਜਿਨ੍ਹਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਰੀ ਨਾ, ਉਹਨੂੰ ਦੱਸਣ ਦੇ ਲਈ ਉਚਾਈ ਉੱਤੇ ਬੈਠੇ, ਉਚਾਈ ਉੱਤੇ, ਕਿਉਂਕਿ ਉਚਾਈ ਉੱਤੇ ਬੈਠ ਕੇ ਉੱਚੀ ਆਵਾਜ਼ ਦੂਰ ਜਾਂਦੀ ਹੈ, ਦੂਰ। ਕਿੰਨੇ ਦਿਨ ਹੋ ਗਏ ਜੀ, ਕਿੰਨੇ ਮਹੀਨੇ ਹੋ ਗਏ, ਮੈਨੂੰ ਇਸ ਤਰ੍ਹਾਂ ਜਾਪਦਾ ਵੀ ਸਰਕਾਰ ਨੂੰ ਤਾਂ ਹਜੇ ਕੀ ਸੁਣਾਈ ਦੇਣਾ ਹੈ, ਹਜੇ ਸਾਡੇ ਸਿੱਖਾਂ ਨੂੰ ਵੀ ਸੁਣਾਈ ਨਹੀਂ ਦੇ ਰਿਹਾ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਮੈਂ ਪਹਿਲਾਂ ਵੀ ਦੇਖਿਆ, ਉਹੀ ਰੂਹਾਂ ਉਹੀ ਸਰੀਰ ਗਿਣਤੀ ਮਿਣਤੀ ਦੇ ਆਉਂਦੇ ਆ। ਅਸੀਂ ਪਿੰਡਾਂ ਵਿੱਚ ਕਿੰਨੇ ਕੁ ਵਸਦੇ ਆ, ਆ ਸਾਡੇ ਇਕੱਠ ਸਾਨੂੰ ਦੱਸਦਾ ਵੀ ਜਾਗੇ ਹੋਏ ਕਿੰਨੇ ਕੁ ਹੈ, ਜਾਗੇ ਹੋਏ। ਆਓ ਸਿੱਖ ਸੰਗਤ ਜੀ, ਮੇਰੇ ਅਤੀ ਸਨਮਾਨ ਤੇ ਸਤਿਕਾਰਯੋਗ ਸੰਤ ਬਾਬਾ ਬੂਟਾ ਸਿੰਘ ਗੁਰਥਰੀ ਸਾਹਿਬ ਵਾਲੇ, ਗੁਰਥਰੀ ਵਾਲੇ, ਉਹ ਪਹਿਲਾਂ ਵੀ ਬਹੁਤ ਸਾਰੇ ਸਮੇਂ ਦੇ ਵਿੱਚ ਹਾਜ਼ਰੀ ਲਗਾਉਂਦੇ ਆ, ਬਹੁਤ ਸਾਰਾ ਵੱਡਾ ਜਥਾ ਲੈ ਕੇ ਆਇਆ। ਇੱਕ ਜਕਾਰਾ ਛੱਡ ਦੇ ਤਾਂ ਕਿ ਹੋਰ ਵੀ ਸਿੱਖ ਸੰਗਤਾਂ ਦੇ ਕੰਨਾਂ ਤੇ ਪਤਾ ਲੱਗ ਜਾਵੇ, ਕੰਨਾਂ ਤੱਕ ਆਵਾਜ਼ ਸੁਣਾਈ ਦੇ ਦੇਵੇ, ਉਹ ਵੀ ਜਾਗ ਕੇ ਤੁਰ ਪੈਣ ਜੀ। ਬੋਲੇ ਸੋ ਨਿਹਾਲ। ਉੱਚੀਆਂ ਬਾਹਾਂ ਕਰਕੇ ਪਤਾ ਕਰ ਲਾ ਦਿਆ ਕਰੋ ਦੋਨਾਂ ਨੂੰ ਵੀ, ਜਿੰਨਾ ਹਜੇ ਤੱਕ ਸ਼ਹਿਰ ਦੇ ਵਿੱਚ ਵਸਦੇ ਆ, ਹਜੇ ਤੱਕ ਇੱਥੇ ਆਉਣ ਦਾ ਯਤਨ ਨਹੀਂ ਕਰਦੇ। ਉੱਚੀ ਆਵਾਜ਼ ਚੱਕ ਕੇ ਕਹੀਏ ਜੀ, ਬੋਲੇ ਸੋ ਨਿਹਾਲ।
ਜਿੱਥੇ ਜਿਹੜੇ ਸ਼ਹਿਰ ਵਿੱਚ ਵਸਦੇ ਆ ਨਾ ਹਜੇ ਵੀ, ਉਹਨਾਂ ਨੂੰ ਪਤਾ ਲੱਗ ਜੇ ਵੀ ਦੂਰ ਦੁਰੇਡੇ ਤੋਂ ਸੰਗਤ ਆ ਰਹੀ ਹੈ। ਅਸੀਂ ਹਜੇ ਸੁੱਤੇ ਪਿਆ, ਸਾਨੂੰ ਸ਼ਾਇਦ ਪਤਾ ਹੀ ਨਹੀਂ ਭਾਈ ਗੁਰਦੀਪ ਗੁਰਜੀਤ ਸਿੰਘ ਦਾ ਮਨੋਰਥ ਕੀ ਹੈ। ਮੇਰੇ ਤੇ ਸਨਮਾਨ ਤੇ ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਜੀ, ਉਹਨਾਂ ਵੱਲੋਂ ਵੀ ਢਾਡੀ ਤੇ ਮਾਨਸਤਾ ਵਿੱਚ ਬਹੁਤ ਸਾਰੀ ਮਾਇਆ ਭੇਜੀ ਗਈ ਹੈ। ਜਥੇਦਾਰ ਮਨਮੋਹਨ ਸਿੰਘ ਜੀ ਜਨਾਲ ਵਾਲੇ, ਉਹਨਾਂ ਵੱਲੋਂ ਬਹੁਤ ਸਾਰੀ ਮਾਇਆ ਭੇਜੀ ਗਈ ਹੈ। ਸਰਦਾਰ ਜਗਤਾਰ ਸਿੰਘ ਜੀ ਗੁੱਜਰਾਂ ਵਾਲੇ, ਜਿਹੜੇ ਪਹਿਲਾਂ ਵੀ ਬਹੁਤ ਸਾਰੇ ਜਥੇ ਲੈ ਕੇ ਆਉਂਦੇ, ਅੱਜ ਵੀ ਹਾਜ਼ਰੀ ਲਵਾਉਣ ਲਈ ਇੱਥੇ ਆਇਆ। ਹਰਵਿੰਦਰ ਸਿੰਘ ਜੀ ਸੂਲਰ, ਨਿੰਮ ਸਿੰਘ ਫੌਜਾ, ਜਦੋਂ ਵੀ ਪੰਥ ਨੂੰ ਲੋੜ ਪੈਂਦੀ ਹੈ ਨਾ, ਜਦੋਂ ਵੀ ਆਵਾਜ਼ ਬੰਦ ਬੁਲਾ ਮਾਰੀ ਜਾਂਦੀ ਹੈ, ਉਹਦੀ ਹਾਜ਼ਰ ਹੋ ਜਾਂਦੇ ਆ। ਸੰਤ ਜੀ ਇੱਕੋ ਕਾਵਿ ਰਚਨਾ ਢਾਡੀ ਜੱਟ ਤੁਹਾਡੀ ਖਿਦਮਤ ਚ ਪੇਸ਼ ਕਰਨ ਲੱਗਿਆ। ਇੱਕ ਸ਼ਾਇਰ ਲਿਖਦਾ, ਕਹਿੰਦਾ ਪੁੱਤਰ ਜਨਮ ਦੀ ਛੇਵੀਂ ਮਾਂ ਇੱਕ ਵਾਰੀ, ਪੁੱਤਰ ਸ਼ੇਰ ਦਾ ਹੁੰਦਾ ਵਕਾਰ ਇੱਕੋ, ਅਸਲ ਔਰਤਾਂ ਦਾ ਇੱਕ ਮਰਦ ਹੁੰਦਾ, ਅਸਲ ਮਰਦ ਦਾ ਕਾਲ ਕਰਾਰ ਇੱਕੋ, ਇੱਕ ਵਾਰ ਹੈ ਬੰਦੇ ਨੂੰ ਜਨਮ ਮਿਲਦਾ, ਕਰਦਾ ਮਿਹਰ ਦੀ ਨਜ਼ਰ ਕਰਤਾਰ ਇੱਕੋ, ਕਵੀ ਲੋਕਾਂ ਜਹਾਨ ਤੇ ਇੱਕ ਫੇਰੀ ਮੌਤ ਕਰਦੀ ਆਪਣਾ ਵਾਰ ਇੱਕੋ। ਸਿੰਘ ਸੂਰਮੇ ਕਦੇ ਮੌਤ ਨਹੀਂ ਡਰਿਆ ਕਰਦੇ, ਸਿੰਘਾਂ ਸੂਰਮੇ ਦੀ ਦਾਸਤਾਨ ਢਾਡੀ ਜਥਾ ਆਪਣੇ ਸ਼ਬਦਾਂ 'ਚ ਇਹ ਇਸ ਤਰ੍ਹਾਂ ਬਿਆਨ ਕਰਦਾ ਜੀ।
ਕੱਚੀ ਗਲੀ ਨੂੰ ਮੱਲ ਕੇ, ਕੱਚੀ ਗੜੀ ਨੂੰ ਮੱਲ ਕੇ ਜਦ ਬੈਠੇ ਕਲਗੀ ਧਾਰ, ਚਾਲੀ ਸਿੰਘ ਸੀ ਨਾਲ ਦਤਾਰ ਦੇ। ਚਾਲੀ ਸਿੰਘ ਸੀ ਨਾਲ ਦਤਾਰ ਦੇ, ਵੱਡੇ ਲਾਲ ਜੀਤ ਜੁਝਾਰ, ਪਿੱਛੇ ਟਿੱਡੀ ਦਲ ਬਿਆਣਿਆ। ਟਿੱਡੀ ਦਲ ਬਿਆਣਿਆ ਕਰਦਾ ਆਵੇ ਵਾਰ ਵਾਰ, ਫੜ ਲੋ, ਫੜ ਲੋ ਹਿੰਦ ਦੇ ਵੀਰ ਨੂੰ। ਫੜ ਲੋ, ਫੜ ਲੋ ਹਿੰਦ ਦੇ ਵੀਰ ਨੂੰ, ਵੈਰੀ ਕਹਿੰਦੇ ਨੇ ਲਲਕਾਰ, ਤੇਰੇ ਸਤਿਗੁਰ ਜਾਣੀ ਜਾਣ ਨੇ। ਤਕੜੇ ਹੋ ਜੋ ਮੇਰੇ ਯੋਧਿਓ, ਵਾਣੀ ਜ਼ਾਲਮ ਤੇ ਤਲਵਾਰ, ਕਿੰਦਰ ਸਿੰਘਾਂ ਵਿੱਚ ਮੈਦਾਨ ਦੇ। ਕਿੰਦਰ ਸਿੰਘਾਂ ਵਿੱਚ ਮੈਦਾਨ ਦੇ, ਦੇਣੀ ਦੁਸ਼ਮਣ ਨੂੰ ਅੱਜ ਹਾਰ, ਹਾਜੀ ਦੁਸ਼ਮਣ ਨੂੰ ਅੱਜ ਹਾਰ, ਹਾਜੀ ਦੁਸ਼ਮਣ ਨੂੰ ਅੱਜ ਹਾਰ।
ਢਾਡੀ ਜਥੇ ਮਾਣ ਸਤਿਕਾਰ ਵਿੱਚ ਮੇਰੇ ਅਤੀ ਸਨਮਾਨ ਤੇ ਸਤਿਕਾਰਯੋਗ ਭੈਣੀ ਬਾਗਾ ਪਾਤਸ਼ਾਹੀ ਨੌਵੀਂ ਭਾਈ ਗੁਰਪ੍ਰੀਤ ਸਿੰਘ ਜੀ ਮੈਨੇਜਰ ਸਾਹਿਬ ਇੱਥੇ ਪਹੁੰਚੇ ਨੇ। ਇੱਥੇ ਪਹੁੰਚੇ ਜੀ ਆਇਆਂ ਆਖਦੇ ਢਾਡੀ ਤੇ ਮਾਣ ਸਤਿਕਾਰ ਵਿੱਚ ਬਹੁਤ ਸਾਰੀ ਮਾਇਆ ਭੇਜ ਕੇ ਆ। ਦਰਸ਼ਨ ਸਿੰਘ ਜੀ ਪ੍ਰਧਾਨ ਸਾਹਿਬ ਭੈਣੀ ਬਾਗਾ ਗੁਰਦੁਆਰਾ ਪਾਤਸ਼ਾਹੀ ਨੌਵੀਂ, ਉਹ ਵੀ ਇੱਥੇ ਆਏ ਆ, ਇੱਥੇ ਪਹੁੰਚਣ ਦੇ ਜੀ ਆਇਆਂ ਆਖਦੇ ਆ, ਉਹਨਾਂ ਵੱਲੋਂ ਬਹੁਤ ਸਾਰੀ ਮਾਇਆ ਭੇਜੀ ਗਈ ਆ। ਮੇਰੇ ਅਤੀ ਸਨਮਾਨ ਤੇ ਸਤਿਕਾਰਯੋਗ ਹਰ ਹੁਕਮ ਪੰਥ ਦਾ ਸਿਰ ਮੱਥੇ ਪ੍ਰਵਾਨ ਕਰਨ ਵਾਲੇ ਜਥੇਦਾਰ ਬਾਬਾ ਅਮਰਜੀਤ ਸਿੰਘ ਜੀ, ਕਣਕ ਵਾਲੇ ਪੰਗੂਆ ਪਾਤਸ਼ਾਹ ਨੇ ਵੀ ਇੱਥੇ ਪਹੁੰਚਣ ਦੇ ਜੀ ਆਇਆਂ ਆਖਦੇ ਵੀ ਢਾਡੀ ਜਿੱਥੇ ਮਾਨਸਾ ਵਿੱਚ ਬਹੁਤ ਸਾਰੀ ਮਾਇਆ ਭੇਜੀ ਗਈ ਹੈ। ਮੇਰੇ ਅਤੀ ਸਨਮਾਨਿਤ ਸੰਤ ਬਾਬਾ ਬੂਟਾ ਸਿੰਘ ਗੁਰਥਰੀ ਵਾਲੇ, ਉਹਨਾਂ ਵੱਲੋਂ ਮਾਇਆ ਭੇਜੀ ਜਾ ਰਹੀ ਹੈ। ਫਤਿਹ ਬੁਲਾਉਂਦੇ ਆ। ਇਤਿਹਾਸ ਪੜ੍ਹਦੇ ਕੋਲ, ਵਿਚਾਰਾ ਕਰਦੇ ਕੋਲ ਬਹੁਤ ਸਾਰੇ ਗਲਤੀਆਂ ਹੋਈਆਂ ਨੇ, ਸੰਗਤ ਅਤੇ ਸਤਿਗੁਰੂ ਬਖਸ਼ਣ ਯੋਗ। ਇੱਕ ਵਾਰ ਫਤਿਹ ਦੀ ਸਾਂਝ ਪਾ ਦਈਏ ਜੀ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।